ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਿਵੇਂ ਆਪਣੀ ਹਰ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਹਾਂ ਕਿ ਜਿਹੜੇ ਆਪਾਂ ਫਿਟਿੰਗ ਵਾਲੇ ਨਿਸ਼ਾਨ ਹੈਗੇ ਆ, ਇਹ ਟੈਂਪਰੇਰੀ ਨਿਸ਼ਾਨ ਹੁੰਦੇ ਆ ਤੇ ਇਹ ਆਪਾਂ ਡਬਲ ਚੈੱਕ ਕਰਨੇ ਹੁੰਦੇ ਆ। ਕਦੋਂ ਡਬਲ ਚੈੱਕ ਕਰਨੇ ਹੁੰਦੇ ਆ? ਇਹ ਨੈਕ ਤੇ ਪਲੇਟ ਪਾਉਣ ਤੋਂ ਬਾਅਦ, ਨੈਕ ਬਣ ਗਿਆ, ਪਲੇਟ ਪਾ ਲਈ ਆ, ਇਸ ਤੋਂ ਬਾਅਦ ਜਿਹੜੇ ਹੈਗੇ ਆ ਫਿਟਿੰਗ ਵਾਲੇ ਨਿਸ਼ਾਨ ਜਿਹੜੇ ਹੈਗੇ ਆਪਾਂ ਨੂੰ ਡਬਲ ਚੈੱਕ ਕਰਨੇ ਪੈਂਦੇ ਹੈਗੇ ਆ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈਗੇ ਆ। ਤੁਸੀਂ ਇਹ ਨਿਸ਼ਾਨ ਡਬਲ ਚੈੱਕ ਕੀਤੇ ਬਿਨਾਂ ਹੈਗਾ ਕਦੇ ਵੀ ਫਿਟਿੰਗ ਦੇ ਜਿਹੜੇ ਨਿਸ਼ਾਨ ਹੈਗੇ ਆ, ਇਹ ਨਹੀਂ ਲਗਾਉਣੇ। ਇਸ ਵਜ੍ਹਾ ਨਾਲ ਜਿਹੜੀ ਹੈਗੀ ਤੁਹਾਡੀ ਕਮੀਜ਼ ਦੀ ਜਿਹੜੀ ਫਿਟਿੰਗ ਡਿਸਟਰਬ ਹੋ ਸਕਦੀ ਹੈ। ਉੱਪਰ ਤੋਂ ਜਿਹੜਾ ਨਾਪ ਹੈਗਾ ਚੈਸਟ ਦਾ, ਮੇਰੇ ਕੋਲੇ ਹੈਗਾ 19 ਇੰਚ, ਠੀਕ ਹੈ ਜੀ। ਸੋ ਮੇਰੇ ਕੋਲੇ ਹੈਗਾ ਪ੍ਰੋਪਰ 19 ਇੰਚ ਹੀ ਆ ਰਿਹਾ। ਕਈ ਵਾਰੀ ਇਦਾਂ ਹੁੰਦਾ ਕਿ ਜਿਹੜਾ ਆਪਾਂ ਹਾਫ ਇੰਚ ਮਾਰਜਨ ਛੱਡਿਆ ਹੁੰਦਾ ਹੈਗਾ ਸਾਈਡ ਆਰਮ ਹੋਲ ਦੀ ਪਲੇਟ ਵਾਸਤੇ, ਠੀਕ ਹੈ ਜੀ। ਜਦੋਂ ਆਪਾਂ ਪਲੇਟ ਨੂੰ ਪਾਉਣਾ ਸਟਾਰਟ ਕਰਦੇ ਹਾਂ, ਜਾਂ ਤਾਂ ਫਿਰ ਇਹ ਅੱਧੇ ਇੰਚ ਤੋਂ ਜ਼ਿਆਦਾ ਕੱਪੜਾ ਕਵਰ ਕਰ ਲੈਂਦਾ ਜਾਂ ਫਿਰ ਇਹ ਘੱਟ ਕਵਰ ਕਰ ਲੈਂਦਾ। ਕਈ ਵਾਰੀ ਇਦਾਂ ਹੋ ਜਾਂਦਾ। ਤੇ ਸੋ ਜਿਹੜਾ ਹੈਗਾ ਆਪਣੀ ਜਿਹੜੇ ਉੱਪਰ ਜਿਹੜਾ ਆਪਣਾ ਨਾਪ ਹੁੰਦਾ, ਇਹਦੇ ਵਿੱਚ ਜਾਂ ਤਾਂ ਵੱਧ ਕੱਪੜਾ ਆ ਜਾਂਦਾ ਹੈਗਾ ਜਾਂ ਘੱਟ ਜਾਂਦਾ ਹੈਗਾ। ਸੋ ਨਿਸ਼ਾਨ ਅੱਗੇ ਪਿੱਛੇ ਹੋ ਜਾਂਦੇ ਹੈਗੇ ਆ ਤੇ ਇਸ ਲਈ ਜਿਹੜਾ ਹੈਗਾ ਇਹਨਾਂ ਨਿਸ਼ਾਨਾਂ ਨੂੰ ਡਬਲ ਚੈੱਕ ਕਰਨਾ ਜ਼ਰੂਰੀ ਹੈਗਾ। ਤੇ ਸੋ ਹੈ ਇਹ ਇੱਥੇ ਜਿਹੜਾ ਹੈਗਾ ਜਿੰਨਾ ਮੈਨੂੰ ਮਾਰਜਨ ਚਾਹੀਦਾ ਹੈਗਾ ਉਨਾ ਹੀ ਆ ਰਿਹਾ। ਜੇ ਤੁਹਾਡਾ ਮੰਨ ਕੇ ਚੱਲੋ ਅੱਧਾ ਇੰਚ ਕੱਪੜਾ ਘੱਟ ਰਿਹਾ, ਨਿਸ਼ਾਨ ਅੰਦਰ ਆ ਰਹੇ ਅੱਧਾ ਇੰਚ, ਤੇ ਤੁਸੀਂ ਅੱਧੇ ਇੰਚ ਤੋਂ ਅੱਧੇ ਅੱਧੇ ਨਿਸ਼ਾਨ ਬਾਹਰਲੀ ਸਾਈਡ ਲਗਾ ਲਓ ਤੇ ਆਪਣਾ ਓਨਾ ਜਿਹੜਾ ਮੇਜ਼ਰਮੈਂਟ ਆ ਤੁਸੀਂ ਪੂਰਾ ਕਰ ਲਓ। ਜੇ ਤੁਹਾਡਾ ਵੱਧ ਹੈਗਾ ਨਿਸ਼ਾਨ, ਵੱਧ ਜ਼ਿਆਦਾ ਜਗ੍ਹਾ ਦੇ ਵਿੱਚ ਲੱਗੇ ਹੋਏ, ਤੁਹਾਨੂੰ ਮਾਰਜਨ ਘੱਟ ਚਾਹੀਦਾ, ਤਾਂ ਤੁਸੀਂ ਇਹਨਾਂ ਦੇ ਨਿਸ਼ਾਨ ਅੰਦਰਲੀ ਸਾਈਡ ਲਗਾ ਲਓ। ਸੋ ਇਸੇ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਚੱਲਦੇ ਹਾਂ ਕਮਰ ਤੇ। ਕਮਰ ਤੇ ਜਿਹੜਾ ਹੈਗਾ ਮੇਰਾ ਨਾਪ ਜਿਹੜਾ ਮੈਨੂੰ ਚਾਹੀਦਾ ਹੈਗਾ, ਉਹ 17 ਇੰਚ ਚਾਹੀਦਾ ਹੈਗਾ। ਆਪਾਂ ਪਲੇਟ ਦੇ ਡਾਊਨ ਵਾਲੀ ਸਾਈਡ, ਨੀਚੇ ਵਾਲੀ ਸਾਈਡ ਤੋਂ ਆਪਾਂ ਚੈੱਕ ਕਰਦੇ ਹਾਂ ਕਿ ਆਪਣੇ ਕੋਲੇ ਜਿਹੜਾ ਹੈਗਾ ਨਿਸ਼ਾਨ ਹੈਗੇ ਆਪਣੇ ਕਿੰਨੇ ਇੰਚ ਤੇ ਆ ਰਹੇ ਆ। ਲਗਭਗ 17.5 ਤੋਂ 17.5 ਦੇ ਵਿੱਚ ਆ ਰਹੇ ਆ ਮੇਰੇ ਨਿਸ਼ਾਨ। ਤੇ ਹੁਣ ਮੈਂ ਪਲੇਟ ਦੇ ਉੱਪਰ ਵਾਲੀ ਸਾਈਡ ਤੋਂ ਦੇਖਦੀ ਹਾਂ ਕਿ ਮੇਰੇ ਕੋਲੇ ਕਿੰਨਾ ਜਿਹੜਾ ਹੈਗਾ ਨਿਸ਼ਾਨ ਹੈਗੇ ਆ, ਇਹ ਕਿੰਨੀ ਜਗ੍ਹਾ ਦੇ ਉੱਪਰ ਲੱਗੇ ਹੋਏ ਹੈਗੇ ਆ। ਜਿਹੜੀ ਹੈਗੀ ਆ ਸਾਈਡ ਵਾਲੀ ਪਲੇਟ ਹੈਗੀ ਹੈ, ਇਹਦੇ ਆਪਾਂ ਉੱਪਰ ਵਾਲੀ ਸਾਈਡ ਤੋਂ ਆਪਾਂ ਦੇਖਾਂਗੇ ਤਾਂ ਮੇਰੇ ਕੋਲੇ ਜਿਹੜਾ ਹੈਗਾ ਮੇਜ਼ਰਮੈਂਟ ਉਹ ਸਹੀ 17 ਇੰਚ ਦੇ ਉੱਪਰ ਆ ਰਿਹਾ। ਕਈ ਵਾਰੀ ਇੱਥੇ ਵੀ ਜਿਹੜਾ ਇਹ ਹੁੰਦਾ ਕਿ ਜਿਹੜੀ ਆਪਾਂ ਲੈਂਥ ਵਾਲੀ ਪਲੇਟ ਪਾਈ ਹੁੰਦੀ ਹੈ ਲੰਬੀ, ਤੇ ਇਹ ਜਿੰਨਾ ਆਪਾਂ ਕੱਪੜਾ ਮੰਨ ਕੇ ਇਸ ਸਾਈਡ ਤੇ ਆਪਾਂ ਫਿਟਿੰਗ ਦੇ ਵਿੱਚ ਰੱਖਿਆ ਹੁੰਦਾ, ਉਸ ਤੋਂ ਵੱਧ ਜਾਂ ਘੱਟ ਕੱਪੜਾ ਕਵਰ ਕਰ ਲੈਂਦੀਆਂ ਹੈਗੀਆਂ। ਤੇ ਸੋ ਹੈਗਾ ਇੱਥੇ ਵੀ ਜਿਹੜਾ ਹੈਗਾ ਆਪਾਂ ਨੂੰ ਫਿਟਿੰਗ ਚੈੱਕ ਕਰਨ ਦੀ ਬਹੁਤ ਜ਼ਰੂਰਤ ਹੁੰਦੀ ਹੈ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਫਿਟਿੰਗ ਜਿਹੜੀ ਹੈਗੀ ਆਪਾਂ ਇੱਥੋਂ ਵੀ ਦੁਬਾਰਾ ਚੈੱਕ ਕਰ ਲੈਣੀ ਹੈਗੀ ਹੈ। ਜੇ ਤੁਹਾਡੇ ਨਿਸ਼ਾਨ ਅੱਗੇ ਪਿੱਛੇ ਹੋ ਰਹੇ ਆ ਤੇ ਤੁਸੀਂ ਸੈਂਟਰ ਕਰਕੇ ਤੇ ਇਹਨਾਂ ਨੂੰ ਸੈੱਟ ਕਰ ਲੈਣਾ ਹੈਗਾ। ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਹਿੱਪ ਤੇ, ਠੀਕ ਹੈ ਜੀ। ਵੈਸੇ ਕਈ ਵਾਰੀ ਇਦਾਂ ਹੁੰਦਾ ਕਿ ਕੱਪੜਾ ਨਾ ਥੋੜਾ ਫਲਫੀਪਨ ਦੇ ਵਿੱਚ ਹੁੰਦਾ, ਜਦੋਂ ਡਬਲ ਦੇ ਵਿੱਚ ਪਿਆ ਹੁੰਦਾ, ਤਾਂ ਵੀ ਜਿਹੜੇ ਨਿਸ਼ਾਨ ਹੈਗੇ ਥੋੜੇ ਬਹੁਤੇ ਅੱਗੇ ਪਿੱਛੇ ਹੋ ਜਾਂਦੇ ਆ, ਤੇ ਜਦੋਂ ਆਪਾਂ ਇਹਨੂੰ ਸਿੰਗਲ ਕਰਦੇ ਹੈਗੇ ਆ ਤੇ ਉਦੋਂ ਜਿਹੜਾ ਹੈਗਾ ਸਹੀ ਮੇਜ਼ਰਮੈਂਟ ਦਾ ਆਪਾਂ ਨੂੰ ਪਤਾ ਲੱਗਦਾ। ਹਿੱਪ ਤੋਂ ਜਿਹੜਾ ਮੈਨੂੰ ਮੇਜ਼ਰਮੈਂਟ ਹੈਗਾ 21 ਇੰਚ ਚਾਹੀਦਾ, ਬਟ ਮੇਰੇ ਕੋਲੇ ਜਿਹੜਾ ਹੈਗਾ 21.5 ਇੰਚ ਦਾ ਜਿਹੜਾ ਹੈਗਾ ਨਾਪ ਇਹ ਬਣ ਰਿਹਾ, ਮਤਲਬ ਕਿ ਅੱਧਾ ਇੰਚ ਜਿਹੜਾ ਹੈਗਾ ਹਿੱਪ ਜ਼ਿਆਦਾ ਬਣ ਰਹੀ ਹੈਗੀ ਹੈ, ਮਤਲਬ ਅੱਧਾ ਇੰਚ ਜਿਹੜਾ ਹੈਗਾ ਨਿਸ਼ਾਨ ਬਾਹਰ ਲੱਗੇ ਹੋਏ ਹੈਗੇ ਆ। ਹੁਣ ਇਹਨਾਂ ਨੂੰ ਸੈੱਟ ਕਰਨ ਵਾਸਤੇ ਆਪਾਂ ਇਹ ਕਰਨਾ ਹੈਗਾ ਕਿ ਅੱਧੇ ਇੰਚ ਤੋਂ ਵੀ ਅੱਧਾ ਜਿਹੜਾ ਹੈਗਾ ਨਿਸ਼ਾਨ ਇੱਕ ਸਾਈਡ ਤੇ ਸੈੱਟ ਕਰਨਾ ਤੇ ਅੱਧੇ ਇੰਚ ਤੋਂ ਅੱਧਾ ਨਿਸ਼ਾਨ ਜਿਹੜਾ ਹੈਗਾ ਇੱਕ ਸਾਈਡ ਤੇ ਸੈੱਟ ਕਰਨਾ। ਮਤਲਬ ਜਿਹੜੇ ਨਿਸ਼ਾਨ ਪਹਿਲਾਂ ਹਿੱਪ ਦੇ ਲੱਗੇ ਹੋਏ ਆ, ਇਹਨਾਂ ਦੇ ਅੰਦਰਲੀ ਸਾਈਡ, ਠੀਕ ਹੈ ਜੀ, ਜਿਹੜੀ ਸਾਈਡ ਅੰਦਰਲੀ ਸਾਈਡ ਆ, ਆਪਾਂ ਅੱਧੇ ਇੰਚ ਤੋਂ ਵੀ ਅੱਧੇ ਤੇ ਇੱਕ ਨਿਸ਼ਾਨ ਡਰਾ ਕਰਾਂਗੇ ਕੁਛ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਇਸੇ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਹਿੱਪ ਦੀ ਦੂਜੀ ਸਾਈਡ ਤੇ ਵੀ ਅੱਧੇ ਇੰਚ ਤੋਂ ਅੱਧਾ, ਮਤਲਬ ਕਿਉਂਕਿ ਆਪਣਾ ਟੋਟਲ ਅੱਧਾ ਇੰਚ ਹੀ ਜ਼ਿਆਦਾ ਸੀਗਾ ਤੇ ਸੋ ਇਹਨਾਂ ਅੱਧੇ ਇੰਚ ਨੂੰ ਆਪਾਂ ਦੋ ਭਾਗਾਂ ਦੇ ਵਿੱਚ ਡਿਵਾਈਡ ਕਰਤਾ, ਦੋ ਭਾਗਾਂ ਦੇ ਵਿੱਚ ਵੰਡਤਾ ਅੱਧੇ ਇੰਚ ਨੂੰ, ਤੇ ਓਨਾ ਨਿਸ਼ਾਨ ਆਪਾਂ ਉੱਧਰ ਲਗਾ ਦਿੱਤਾ ਤੇ ਓਨਾ ਹੀ ਉੱਧਰ ਲਗਾ ਦਿੱਤਾ। ਇਸ ਤੋਂ ਬਾਅਦ ਜਿਹੜਾ ਕਮਰ ਵਾਲਾ ਮੇਰਾ ਨਿਸ਼ਾਨ ਲਗਾਇਆ ਮੈਂ ਹੁਣ ਉੱਪਰ ਵਾਲੀ ਸਾਈਡ, ਜਦੋਂ ਪਲੇਟ ਨੂੰ ਆਪਾਂ ਉੱਪਰ ਵਾਲੀ ਸਾਈਡ ਤੋਂ ਚੈੱਕ ਕੀਤਾ ਸੀ ਤਾਂ 17 ਇੰਚ ਦਾ ਨਾਪ ਸੀ ਜਿਹੜਾ ਕਿ ਮੈਨੂੰ ਚਾਹੀਦਾ ਸੀ। ਹੁਣ ਆਪਾਂ ਹਿੱਪ ਦਾ ਨਿਸ਼ਾਨ ਚੇਂਜ ਕਰਕੇ ਲਗਾਇਆ ਹੈਗਾ ਤੇ ਹੁਣ ਆਪਾਂ ਉੱਪਰ ਵਾਲੀ ਸਾਈਡ ਦੇ ਨਿਸ਼ਾਨ ਨੂੰ ਤੇ ਹਿੱਪ ਦੇ ਜਿਹੜੇ ਨਵੇਂ ਨਿਸ਼ਾਨ ਦੇ ਨਾਲ ਆਪਾਂ ਦੁਬਾਰਾ ਮੈਚ ਕਰਾਂਗੇ ਤੇ ਜਿਹੜੀ ਹੈਗੀ ਹੈ ਇਹ ਜਿਹੜੀ ਆਪਣੀ ਨਿਸ਼ਾਨ ਹੈਗੇ ਆ, ਇਹ ਆਪਾਂ ਦੁਬਾਰਾ ਤੋਂ ਲਗਾਵਾਂਗੇ। ਤੇ ਇਹਦੇ ਵਿੱਚ ਜਿਹੜਾ ਹੈਗਾ ਜ਼ਿਆਦਾ ਨਹੀਂ ਤਾਂ ਮਸ਼ੀਨ ਦੇ ਇੱਕ ਪੈਰ ਜਿੰਨਾ ਫਰਕ ਜ਼ਰੂਰ ਆਊਗਾ, ਠੀਕ ਹੈ ਜੀ। ਜੇ ਆਪਾਂ ਅਣਗਹਿਲੀ ਕਰ ਜਾਂਦੇ ਹਾਂ, ਇੱਥੇ ਆਪਾਂ ਜਿਹੜੇ ਹੈਗੇ ਨਿਸ਼ਾਨ ਦੁਬਾਰਾ ਡਬਲ ਚੈੱਕ ਨਹੀਂ ਕਰਦੇ, ਤਾਂ ਆਪਣਾ ਜਿਹੜਾ ਕਮੀਜ਼ ਆ ਜ਼ਿਆਦਾ ਲੂਜ਼ ਹੋ ਜਾਊਗਾ ਜਾਂ ਟਾਈਟ ਹੋ ਜਾਊਗਾ, ਠੀਕ ਹੈ ਜੀ। ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਜਿਹੜਾ ਹੈਗਾ ਪਹਿਲਾਂ ਵਾਲਾ ਨਿਸ਼ਾਨ ਉਹ ਥੋੜ੍ਹਾ ਜਿਹਾ ਫਿੱਕਾ ਤੇ ਪਿੱਛੇ ਦਿਖ ਰਿਹਾ ਹੋਊਗਾ ਤੇ ਇਸ ਤੋਂ ਉੱਪਰ ਜਿਹੜਾ ਹੈਗਾ ਮੈਂ ਨਵੇਂ ਵਾਲਾ ਨਿਸ਼ਾਨ ਜਿਹੜਾ ਹੁਣ ਲਗਾਇਆ ਹੈਗਾ। ਸੋ ਜਿਹੜਾ ਹੈਗਾ ਕਿੰਨਾ ਫਰਕ ਹੈਗਾ ਜਿਹੜਾ ਤੁਹਾਨੂੰ ਦਿਖ ਰਿਹਾ ਹੈਗਾ। ਜੇ ਮੰਨ ਕੇ ਚੱਲੋ ਅੱਧੇ ਇੰਚ ਤੋਂ ਅੱਧੇ ਦਾ ਵੀ ਫਰਕ ਹੋਵੇ ਤਾਂ ਟੋਟਲ ਦੇ ਵਿੱਚ ਘੇਰੇ ਲੋਟ ਜਿਹੜਾ ਹੈਗਾ ਪੂਰੇ 1 ਇੰਚ ਦਾ ਫਰਕ ਪੈ ਜਾਂਦਾ ਹੈਗਾ। ਤੁਸੀਂ ਇਹਨੂੰ ਥੋੜ੍ਹਾ ਮੰਨ ਕੇ ਜਾਂ ਥੋੜ੍ਹਾ ਸਮਝ ਕੇ ਇਗਨੋਰ ਨਹੀਂ ਕਰਨਾ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਹੁਣ ਵੀ ਫਿਟਿੰਗ ਵਾਲੀ ਸੀਨ ਹੈ ਜਿਹੜੀ ਇਹ ਲਗਾਉਣੀ ਕਿਵੇਂ ਹੈ। ਇੱਦਾਂ ਕਾਰਨਰ ਨਾਲ ਕਾਰਨਰ ਅਟੈਚ ਕਰਕੇ ਕਦੇ ਵੀ ਫਿਟਿੰਗ ਵਾਲੀ ਸੀਨ ਹੈ ਜਿਹੜੀ ਇਹ ਨਹੀਂ ਲਗਾਉਣੀ, ਕਿਉਂਕਿ ਪਲੇਟ ਪਾਉਣ ਦੀ ਵਜ੍ਹਾ ਨਾਲ ਕਮਰ ਤੋਂ ਉੱਪਰ ਵਾਲਾ ਜਿਹੜਾ ਹੈਗਾ, ਕਮਰ ਦੇ ਨਿਸ਼ਾਨ ਤੋਂ ਉੱਪਰ ਵਾਲਾ ਪੋਰਸ਼ਨ ਆ 6, 6.5 ਇੰਚ ਦਾ, ਇਹ ਪਿੱਛੇ ਹਟ ਜਾਂਦਾ, ਠੀਕ ਹੈ ਜੀ। ਕਮੀਜ਼ ਦਾ ਪਲੇਟ ਤੋਂ ਉੱਪਰ ਵਾਲਾ ਹਿੱਸਾ, ਕਮਰ ਵਾਲੀ ਪਲੇਟ ਤੋਂ ਉੱਪਰ ਵਾਲਾ ਹਿੱਸਾ ਜਿਹੜਾ ਇਹ ਪਿੱਛੇ ਹਟ ਜਾਂਦਾ। ਇਸ ਤਰੀਕੇ ਦੇ ਨਾਲ ਇੱਥੇ ਆਪਾਂ ਪਿੰਨ ਨਾਲ ਸਿਕਿਉਰ ਕਰਾਂਗੇ ਇੱਕ ਵਾਰ ਕਮੀਜ਼ ਨੂੰ ਤੇ ਇਸ ਤੋਂ ਬਾਅਦ ਲਗਭਗ ਇਹ ਅੱਧਾ ਇੰਚ ਕੱਪੜਾ ਜਿਹੜਾ ਹੈਗਾ ਪਿੱਛੇ ਚਲਾ ਜਾਂਦਾ ਤੇ ਇਹਨੂੰ ਆਪਣੇ ਆਪ ਸੈੱਟ ਕਰਕੇ ਬੈਠਣ ਦੇਣਾ ਕੱਪੜੇ ਨੂੰ। ਜਿੱਥੇ ਆਪਣੇ ਆਪ ਸੈੱਟ ਹੋ ਕੇ ਬੈਠਦਾ, ਉੱਥੇ ਹੀ ਕੱਪੜੇ ਨੂੰ ਬੈਠਣ ਦੇਣਾ। ਇਹ ਪਿੱਛੇ ਤਾਂ ਹਟਦਾ ਕਿਉਂਕਿ ਆਪਾਂ ਪਲੋਈਆਂ ਪਾਈਆਂ ਹੁੰਦੀਆਂ, ਪਲੇਟ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਤੇ ਇਹ ਕੱਪ ਸ਼ੇਪ ਰੈਡੀ ਹੁੰਦੇ ਹੁੰਦੇ ਆ ਤੇ ਇੱਥੇ ਥੋੜ੍ਹਾ ਜਿਹਾ ਜਿਹੜਾ ਹੈਗਾ ਕੱਪੜਾ ਜਿਹੜਾ ਕਮੀਜ਼ ਦੇ ਉੱਪਰ ਉੱਠਿਆ ਉੱਠਿਆ ਜਿਹਾ ਰਹਿੰਦਾ ਹੁੰਦਾ, ਇਸ ਕਰਕੇ ਜਿਹੜਾ ਕੱਪੜੇ ਦਾ ਮਾਰਜਨ ਹੈ ਇਹ ਪਿੱਛੇ ਹਟ ਜਾਂਦਾ ਤਾਂ ਕਿ ਜਿਹੜਾ ਬ੍ਰੈਸਟ ਸਾਈਜ਼ ਦੇ ਵਿੱਚ ਜਿਹੜਾ ਹੈਗਾ ਆਪਣੀ ਫਿਟਿੰਗ ਸਹੀ ਆ ਸਕੇ। ਇਸ ਤਰੀਕੇ ਦੇ ਨਾਲ ਕਰਕੇ ਜਿਹੜਾ ਹੈਗਾ ਸੈਟਿੰਗ ਕਰਕੇ ਆਪਾਂ ਫਿਟਿੰਗ ਦੀ ਸੀਨ ਲਗਾਉਣੀ ਹੈਗੀ ਆ ਤੇ ਇਸੇ ਤਰੀਕੇ ਨਾਲ ਆਪਾਂ ਦੂਜੀ ਸਾਈਡ ਵੀ ਜਿਹੜੀ ਹੈਗੀ ਆ ਫਿਟਿੰਗ ਦੀ ਸੀਨ ਲਗਾਵਾਂਗੇ ਤੇ ਕੱਟ ਲਗਾਵਾਂਗੇ ਤੇ ਫਿਟਿੰਗ ਦੀ ਸੀਨ ਆਪਣੀ ਲੱਗ ਚੁੱਕੀ ਹੈ ਜੀ।